ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chakde T V ਤੇ ਮੈਂ ਹਾਂ ਤੁਹਾਡਾ ਰਿੰਪੀ। ਗੱਲ ਕਰ ਲੈਣੇ ਅੱਜ ਮੌਸਮ ਬਾਰੇ। ਦੱਸਦੇ ਕਿ ਪੰਜਾਬ ਦੇ ਵਿੱਚ ਸ਼ਨੀਵਾਰ ਸਭ ਤੋਂ ਵੱਧ ਸੀਜ਼ਨ ਦਾ ਠੰਡਾ ਮੌਸਮ ਰਿਹਾ। ਉਸ ਦਿਨ ਹੀ ਦੱਸਦੇ ਕਿ ਦਿਨ ਦਾ ਤਾਪਮਾਨ ਤਿੰਨ ਡਿਗਰੀ ਸੈਲਸੀਅਸ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਸੂਬੇ ਦੇ ਵਿੱਚ ਪਾਰਾ ਆਮ ਨਾਲੋਂ ਪੰਜ ਪੁਆਇੰਟ ਚਾਰ ਡਿਗਰੀ ਹੇਠਾਂ ਪਹੁੰਚ ਚੁੱਕਿਆ ਹੈ। ਇਸ ਦੇ ਨਾਲ ਹੀ ਧੁੰਦ ਤੇ ਠੰਡ ਕਾਰਨ ਸੂਬੇ ਦੇ ਸਾਰੇ ਸੇਵਾ ਕੇਂਦਰਾਂ ਦੇ ਵਿੱਚ ਸਮਾਂ ਬਦਲ ਚੁੱਕਿਆ ਹੈ। ਇਸ ਦੇ ਨਾਲ ਹੀ ਦੋ ਜਨਵਰੀ ਦੋ ਹਜ਼ਾਰ ਚੌਵੀ ਤੋਂ ਇਸ ਸਵੇਰ ਦੇ ਦਸ ਵਜੇ ਤੋਂ ਲੈ ਕੇ ਸ਼ਾਮ ਸਾਢੇ ਚਾਰ ਵਜੇ ਤੱਕ ਸਮਾਂ ਜਿਹੜਾ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਐਤਵਾਰ ਯਾਨੀ ਅੱਜ ਦੀ ਗੱਲ ਕਰੀਏ ਤਾਂ ਪੰਜਾਬ ਦੇ ਗਿਆਰਾਂ ਜ਼ਿਲ੍ਹਿਆਂ ਦੇ ਵਿੱਚ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਤੇ ਬਾਕੀ ਜ਼ਿਲ੍ਹੇ ਦੇ ਵਿੱਚ ਧੁੰਦ ਦਾ ਯੈਲੋ ਅਲਰਟ ਜਿਹੜਾ ਜਾਰੀ ਹੋ ਚੁੱਕਿਆ ਹੈ। ਇਸ ਦੇ ਨਾਲ ਇਸ ਤੋਂ ਬਾਅਦ ਇੱਕ ਤੋਂ ਤਿੰਨ ਜਨਵਰੀ ਤੱਕ ਔਰੰਜ ਅਲਰਟ ਜਾਰੀ ਕਰ ਦਿੱਤਾ ਗਿਆ। ਸ਼ਨੀਵਾਰ ਨੂੰ ਪੰਜਾਬ ਦੇ ਰੇਲਵੇ ਤੇ ਉਡਾਨ ਹਵਾਈਆਂ ਜਿਹੜੀਆਂ ਹੁਣ ਪ੍ਰਭਾਵਿਤ ਹੋ ਰਹੀਆਂ ਨੇ। ਉੱਥੇ ਦੱਸਦੇ ਕਿ ਟ੍ਰੇਨਾਂ ਦੋ ਤੋਂ ਦਸ ਘੰਟੇ ਦੀ ਦੇਰੀ ਤੇ ਚੱਲਣਗੀਆਂ। ਇਸ ਦੇ ਨਾਲ ਹੀ ਸ਼੍ਰੀ ਗੁਰੂ ਰਾਮਦਾਸ ਜੀ ਦੇ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਲਗਭਗ ਸੱਤ ਉਡਾਨਾਂ ਜਿਹੜੀਆਂ ਦੇਰੀ ਨਾਲ ਰਵਾਨਾ ਹੋਣਗੀਆਂ। ਅੰਮ੍ਰਿਤਸਰ ਤੋਂ ਬਠਿੰਡਾ ਦੇ ਵਿੱਚ ਵਿਜ਼ਿਬਿਲਟੀ ਜ਼ੀਰੋ ਹੋ ਚੁੱਕੀ ਹੈ। ਪਟਿਆਲਾ ਦੇ ਵਿੱਚ ਸਿਰਫ ਪੱਚੀ ਮੀਟਰ ਤੇ ਲੁਧਿਆਣਾ ਦੇ ਵਿੱਚ ਤੇ ਆਦਮਪੁਰ ਦੇ ਵਿੱਚ ਪੰਜਾਹ ਮੀਟਰ ਤੱਕ ਵਿਜ਼ਿਬਿਲਟੀ ਜਿਹੜੀ ਹੁਣ ਦਰਜ ਕੀਤੀ ਗਈ ਹੈ। ਉੱਥੇ ਮੌਸਮ ਵਿਭਾਗ ਅਨੁਸਾਰ ਪੰਜਾਬ ਦੇ ਵਿੱਚ ਪੰਜ ਜਨਵਰੀ ਦੋ ਹਜ਼ਾਰ ਚੌਵੀ ਤੱਕ ਮੌਸਮ ਖੁਸ਼ਕ ਰਹੇਗਾ, ਪਰ ਠੰਡ ਜਿਹੜੀ ਵਧਣ ਦੀ ਸੰਭਾਵਨਾ ਜਤਾਈ ਗਈ ਹੈ।